ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਗੰਢਾਂ ਵਾਲੀ ਕਢਾਈ। ਖੱਦਰ ਕੇਸਮੈਂਟ ਵਾਲੀ ਸੂਈ ਲਈ ਆਪਾਂ, ਗੁੱਟੀਆਂ ਵਾਲਾ ਧਾਗੇ ਲਏ ਆ, ਜਿਹੜੀਆਂ ਗੁੱਟੀਆਂ ਜਿਹੀਆਂ ਆਉਂਦੀਆਂ, ਪੰਜ ਦਸ ਰੁਪਏ ਦੀ ਆ ਜਾਂਦੀ ਹੈ, ਆਨਲਾਈਨ ਵੀ ਮਿਲ ਜਾਂਦੀ ਹੈ, ਉੱਦਾਂ ਵੀ ਮਿਲ ਜਾਂਦੀ ਹੈ। ਆਹ ਦੇਖੋ ਜੀ, ਪਹਿਲਾਂ ਐਵੇਂ ਕਰ ਲਿਆ, ਫਿਰ ਇੱਦਾਂ। ਆਪਣਾ ਹੈਂਡ ਵਰਕ ਵਾਲਾ ਚੈਨਲ ਅਲੱਗ ਤੋਂ ਹੈਗਾ ਇੱਕ, ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ। ਆਹ ਦੇਖੋ, ਐਵੇਂ ਇੱਕ ਵਾਰ ਇੱਧਰ ਨੂੰ, ਦੂਜੀ ਵਾਰ ਇੱਧਰ ਨੂੰ। ਆਹ ਦੇਖੋ, ਇੱਕ ਵਾਰ ਇੱਧਰ, ਦੂਜੀ ਵਾਰ ਇੱਧਰ। ਹਾਂਜੀ, ਜਿਵੇਂ ਆਪਾਂ ਉੱਧਰੋਂ ਸੂਈ ਕੱਢੀ, ਐਂ ਕੀਤਾ ਇੱਕ ਵਾਰ, ਇੱਕ ਵਾਰ ਇੱਧਰ ਕੀਤਾ, ਫਿਰ ਐਂ ਆਹ ਧਾਗਾ ਜਿਹੜਾ ਇਹਨੂੰ ਐਂ ਕਸੀ ਰੱਖਿਆ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ ਤਾਂ ਕਿ ਸਮਝ ਆ ਸਕੇ। ਇਹ ਚੀਜ਼ ਬਹੁਤ ਸੋਹਣੀ ਲੱਗਦੀ ਹੈ ਸੂਟ ਤਿਆਰ ਕਰਨ ਲਈ। ਵੱਡੀਆਂ ਛੋਟੀਆਂ ਆਪਾਂ ਦੋਨੇ ਟਾਈਪ ਦੀਆਂ ਗੰਢਾਂ ਬਣਾਵਾਂਗੇ। ਆਹ ਦੇਖੋ ਇੱਧਰ, ਆਹ ਦੇਖੋ ਇੱਧਰੋਂ ਐਂ ਸੂਈ ਪਾਈ, ਇੱਕ ਵਾਰ ਇੱਧਰ ਘੁਮਾਈ, ਧਾਗੇ ਲਪੇਟਣ 'ਚ ਹੀ ਵੱਢ ਦੇਣਾ। ਇੱਥੋਂ ਹੱਥ ਨੂੰ ਆਪਾਂ ਆਹ ਧਾਗੇ ਨੂੰ ਇੱਦਾਂ ਕੱਸ ਲਿਆ। ਜੇਕਰ ਕੁਝ ਸਿੱਖਣ ਨੂੰ ਮਿਲਿਆ ਤਾਂ ਵੀਡੀਓ ਲਾਈਕ ਜ਼ਰੂਰ ਕਰਿਓ ਜੀ, ਚੈਨਲ ਸਬਸਕ੍ਰਾਈਬ ਕਰ ਲਿਓ। ਆਹ ਦੇਖੋ, ਆਹ ਦੇਖੋ ਜੀ, ਐਂ ਕਰ, ਐਂ ਪਾ ਲਿਆ ਇਹਦੇ 'ਚ, ਫਿਰ ਇੱਧਰ ਨੂੰ ਘੁਮਾ ਲਿਆ ਐਂ। ਇਹ ਗੰਢ ਖੁੱਲ੍ਹ ਜਾਂਦੀ ਹੁੰਦੀ ਹੈ, ਸਟਾਰਟਿੰਗ 'ਚ ਥੋੜ੍ਹੀ ਔਖੀ ਹੁੰਦੀ ਹੈ, ਉਦੋਂ ਸਮਝ ਨਹੀਂ ਆਉਂਦੀ ਹੁੰਦੀ। ਮੈਂ ਤਾਂ ਐਂ ਵਾਰ-ਵਾਰ ਦੱਸ ਰਹੀ ਹਾਂ, ਜਿਹੜੇ ਨੂੰ ਚੱਲ ਆਉਂਦਾ ਉਹਨਾਂ ਨੂੰ ਤਾਂ ਨਹੀਂ ਹੈ ਨਾ ਲੱਗਦਾ ਕੁਛ ਵੀ, ਜਿਨ੍ਹਾਂ ਨੂੰ ਨਹੀਂ ਆਉਂਦਾ ਉਹਨਾਂ ਨੂੰ ਤਾਂ ਬਹੁਤ ਵੱਡੀ ਚੀਜ਼ ਲੱਗਦੀ ਹੁੰਦੀ ਹੈ। ਆਹ ਦੇਖੋ ਜੀ, ਐਵੇਂ ਇਹ ਜਿਹੜੇ ਆਪਾਂ ਵਾਲ ਆ, ਇਹ ਘੱਟ ਵੱਧ ਆਪਾਂ ਇੱਕ ਵਾਰੀ ਘੁਮਾਉਣਾ, ਦੋ ਵਾਰੀ ਘੁਮਾਉਣਾ, ਤਿੰਨ ਵਾਰੀ, ਉਹ ਆਪਾਂ ਆਪਦੀ ਇੱਛਾ ਅਨੁਸਾਰ ਕਰ ਸਕਦੇ ਹਾਂ। ਜੇ ਆਪਾਂ ਗੰਢਾਂ ਜ਼ਿਆਦਾ ਮੋਟੀਆਂ ਰੱਖਣੀਆਂ ਤਾਂ ਆਪਾਂ ਵੱਧ ਘੁਮਾ ਲਓ, ਜੇ ਆਪਾਂ ਘੱਟ ਰੱਖਣੀਆਂ ਤਾਂ ਆਪਾਂ ਘੱਟ ਘੁਮਾ ਲਓ। ਫਿਰ ਉਸੇ ਟਾਈਪ ਸੂਈ ਕੱਢੀ ਇੱਕ ਵਾਰ, ਆਹ ਦੇਖੋ ਜੀ, ਇੱਧਰ ਨੂੰ ਐਵੇਂ ਕੀਤਾ, ਐਂ ਕੀਤਾ, ਫਿਰ ਆਹ ਚੀਜ਼ ਨੂੰ ਇੱਦਾਂ ਕੱਸ ਕੇ ਰੱਖਿਆ ਜਿਵੇਂ ਮੈਂ ਕੱਸਿਆ ਹੋਇਆ ਹੱਥ, ਫਿਰ ਐਵੇਂ ਇੱਦਾਂ। ਇਹਦੇ ਨਾਲ ਸਿੱਪੀਆਂ ਵਗੈਰਾ ਲਾ ਕੇ ਬਹੁਤ ਸੋਹਣੇ ਸੂਟ ਤਿਆਰ ਹੁੰਦੇ ਆ। ਜੇ ਵੀਡੀਓ ਨੂੰ ਵਧੀਆ ਰਿਸਪੌਂਸ ਆਇਆ ਤਾਂ ਆਪਣਾ ਦੂਜਾ ਚੈਨਲ ਹੈਗਾ, ਉਹਦੇ 'ਤੇ ਆਪਾਂ ਵੀਡੀਓਜ਼ ਪਾਉਂਦੇ ਹੁੰਦੇ ਹਾਂ ਹੈਂਡ ਵਰਕ ਵਾਲੀਆਂ, ਤਾਂ ਉਹਦੇ 'ਤੇ ਹੋਰ ਵੀ ਹੈਂਡ ਵਰਕ ਦੀਆਂ ਵੀਡੀਓ ਆਪਾਂ ਲੈ ਕੇ ਆਵਾਂਗੇ। ਫਿਰ ਮੈਂ ਉਹਦਾ ਲਿੰਕ ਸ਼ੇਅਰ ਕਰ ਦੂੰਗੀ, ਕਮੈਂਟਸ 'ਚ ਲੈ ਲਿਓ ਜਿਨ੍ਹਾਂ ਨੂੰ ਜ਼ਰੂਰਤ ਹੋਈ ਜੀ। ਐਵੇਂ ਐਂ ਇੱਧਰੋਂ ਜੀ ਆਪਾਂ ਕੱਸ ਕੇ ਰੱਖਿਆ ਐਵੇਂ। ਹਾਂਜੀ, ਆਪਾਂ ਅਸੀਂ ਇੱਥੇ ਇੱਧਰੋਂ ਆਪਾਂ ਐਂ ਕੱਸ ਕੇ ਰੱਖਿਆ ਥੱਲੇ ਵਾਲੇ ਹੱਥ ਨਾਲ, ਫਿਰ ਉੱਦਾਂ ਹੀ ਇਹਨੂੰ ਰਾਊਂਡ 'ਚ ਆਪਾਂ ਭਰ ਸਕਦੇ ਹਾਂ, ਕਿਸੇ ਵੀ ਤਰੀਕੇ ਭਰ ਸਕਦੇ ਹਾਂ। ਇਹਦੇ 'ਤੇ ਸਿੱਪੀਆਂ ਲਾ ਸਕਦੇ ਹਾਂ, ਦਬਕਾ ਵੀ ਲਾ ਸਕਦੇ ਹਾਂ। ਸਿੱਪੀਆਂ ਤੋਂ ਬਾਅਦ ਦਬਕਾ ਲਾਉਣ ਤੋਂ ਪਹਿਲਾਂ ਵੀ ਇਹ ਬਣ ਜਾਂਦੀਆਂ, ਬਾਅਦ 'ਚ ਵੀ ਬਣ ਜਾਂਦੀਆਂ। ਮਤਲਬ ਹੈਂਡ ਵਰਕ ਵਾਲੀ ਕਢਾਈ ਇਹਦੇ ਬਿਨਾਂ ਤਾਂ ਅਧੂਰੀ ਹੈਗੀ। ਅਤੇ ਇਹਨੂੰ ਆਪਾਂ ਰੰਗ ਬਿਰੰਗੀਆਂ ਪਾ ਕੇ ਇਹਦੇ ਨਾਲ ਟੈਡੀ ਬੀਅਰ, ਗੁੱਡੇ ਜੇ, ਜੋ ਵੀ ਆਪਾਂ ਕੱਪੜਿਆਂ 'ਤੇ ਬਣਾਉਣੇ ਹੁੰਦੇ ਆ ਕਿਤੇ, ਜਿਵੇਂ ਹੁਣ ਆਹ ਗਰੀਨ ਯੂਜ਼ ਕੀਤੀ ਆ ਮੈਂ, ਜਿਵੇਂ ਕਿਤੇ ਰੈੱਡ ਕਰ ਲਈਆਂ, ਆਈਜ਼ ਵਗੈਰਾ ਰੈੱਡ ਬਣਾਤੀਆਂ, ਬਲੈਕ ਬਣਾਤੀਆਂ, ਉੱਦਾਂ ਬਹੁਤ ਸੋਹਣੀ ਚੀਜ਼ ਬਣਦੀ ਹੈ।
ਆਹ ਦੇਖੋ ਜੀ, ਇਹਨਾਂ ਦੇ ਵੱਖਰੇ ਵੱਖਰੇ ਕਲਰਾਂ 'ਚ ਫੁੱਲ ਜਾਂ ਉੱਦਾਂ ਸਿੰਪਲ ਹੀ ਸਿੱਪੀਆਂ ਲਾ ਕੇ ਬਹੁਤ ਸੋਹਣੇ ਡਿਜ਼ਾਈਨ ਬਣਦੇ ਆ ਇਹਨਾਂ ਦੇ। ਉੱਧਰ ਆਪਣੇ ਦੂਜੇ ਚੈਨਲ 'ਤੇ ਦੱਸਿਆ ਹੋਇਆ ਸਿੱਪੀਆਂ ਵਗੈਰਾ ਦਾ ਵੀ, ਸੂਈ ਨਾਲ ਹੈਂਡ ਵਰਕ ਸਿਖਾਇਆ ਜਾਂਦਾ ਉੱਧਰ, ਆਰੀ ਤੇ ਸੂਈ ਦੋਨਾਂ ਨਾਲ ਹੀ। ਆਹ ਦੇਖੋ ਜੀ, ਐਵੇਂ ਐਂ। ਆਹ ਦੇਖੋ ਜੀ, ਜਿਵੇਂ ਆਪਾਂ ਇੱਥੇ ਜਾ ਜਾਂਦੇ ਹਾਂ, ਬਸ ਐਂ ਨੀਚੋਂ ਸਿੰਪਲ ਸੂਈ ਕੱਢੀ ਆਪਾਂ, ਨੀਚੇ ਧਾਗੇ ਦੀ ਗੰਢ ਪਾਈ ਪਹਿਲਾਂ ਸ਼ੁਰੂਆਤ 'ਚ, ਫਿਰ ਇੱਕ ਵਾਰੀ ਇੱਧਰ, ਇੱਕ ਵਾਰੀ ਐਂ ਇੱਧਰ ਘੁਮਾਤਾ ਦੇ ਉੱਪਰ ਦੀ। ਜੇ ਜ਼ਿਆਦਾ ਰੱਖਣਾ, ਵੱਧ ਰੱਖਣਾ, ਘੱਟ ਰੱਖਣਾ ਗੇੜੇ, ਉਹ ਆਪਾਂ ਆਪਦੇ ਅਕੋਰਡਿੰਗ ਕਰ ਸਕਦੇ ਹਾਂ, ਉਹਦਾ ਆਪਾਂ ਨੂੰ ਕੋਈ ਨਹੀਂ ਹੁੰਦਾ। ਉਹ ਜਿਵੇਂ ਦੀ ਵੀ ਆਪਣੀ ਇੱਛਾ ਹੋਵੇ ਉਸੇ ਟਾਈਪ ਕਰ ਸਕਦੇ ਹਾਂ। ਇਹ ਆਹ ਤਰੀਕੇ ਨਾਲ ਕਦੇ ਵੀ ਗੰਢ ਆਪਣੀ ਜਿਹੜੀ ਉਹ ਨਹੀਂ ਖੁੱਲੂਗੀ। ਆਹ ਦੇਖੋ ਜੀ, ਇੱਦਾਂ ਧਾਗਾ ਕੱਢਿਆ, ਹੁਣ ਲਾਸਟ ਹੈ ਜੀ ਆਪਣੀ, ਫਿਰ ਧਿਆਨ ਨਾਲ ਦੇਖ ਲਿਓ। ਹਾਂਜੀ, ਐਂ ਕੀਤਾ, ਆਹ ਦੇਖੋ ਸਿੰਪਲ ਐਂ ਧਾਗਾ ਸੀ, ਐਂ ਕੀਤਾ, ਇੱਕ ਵਲ ਖਵਾਇਆ, ਇੱਕ ਵਲ ਇਹਦੇ ਵਿੱਚ ਦੀ ਖਵਾਇਆ, ਇੱਕ ਵਲ ਮਤਲਬ ਜਿਹੜੀ ਸਾਈਡ ਖਵਾ ਲਿਆ, ਜਦੋਂ ਲਾਸਟ ਵਾਰੀ ਆਪਾਂ ਬੰਦ ਕਰਨੀ ਆ ਫਿਰ ਦੂਜੀ ਸਾਈਡ ਉਹ ਵੀ ਪਾ ਆਹ ਦੇਖੋ ਜੀ, ਐਂ ਇੱਦਾਂ। ਹਾਂਜੀ।